ਹੈਲੋ ਜੀ, ਹੈਲੋ। ਹਾਂਜੀ, ਨਵਜੋਤ ਸਿੱਧੂ, ਹਾਈ ਜੀ। ਲੰਡਨ ਕੇ ਬॉय ਬੇਬੀ, ਹਾਈ ਜੀ, ਹਾਈ ਸਾਰਿਆਂ ਨੂੰ। ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਭਿਮਾਨ, ਹੈਲੋ ਜੀ। ਏ ਕੇ ਅਰਸ਼ਦੀਪ, ਹਾਂਜੀ ਹਾਂਜੀ, ਹੈਲੋ ਜੀ, ਹੈਲੋ। ਕੁਲਦੀਪ, ਹੈਲੋ ਜੀ। ਅਭਿਮਾਨ, ਹਾਈ ਜੀ, ਹਾਈ। ਗੁਰਪ੍ਰੀਤ ਸੰਧੂ, ਹੈਲੋ ਜੀ, ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਕੋਈ ਤਲਾਕ ਵਾਲੀ ਕੁੜੀ ਹੋਵੇ, ਪਿਓ ਪੁੱਤ। ਤਲਾਕ ਵਾਲੀਆਂ ਕੁੜੀਆਂ ਤਾਂ ਹੈਗੀਆਂ ਨੇ ਜੀ ਆਪਣੇ ਕੋਲ, ਦੋ ਤਿੰਨ ਡਾਟੇ ਆਏ ਹੋਏ ਨੇ। ਤੁਸੀਂ ਆਪਣਾ ਮੇਰੀ ਕਿਸੇ ਵੀ ਵੀਡੀਓ ਦੇ ਵਿੱਚ ਜਾਂ ਕਿਤੇ ਵੀ ਹੈ ਨਾ ਆਪਣਾ ਫੁੱਲ ਬਾਇਓਡਾਟਾ ਲਿਖ ਦਿਓ। ਦੀਦੀ, ਮੇਰੇ ਭਰਾ ਦਾ ਰਿਸ਼ਤਾ ਕਰਾ ਦਿਓ। ਕਿੱਥੋਂ ਹੋ ਜੀ ਤੁਸੀਂ? ਜੀ ਓਕੇ, ਕੋਈ ਗੱਲ ਨਹੀਂ ਵੀਰ, ਆਪਾਂ ਜ਼ਰੂਰ ਦੇਖ ਲਾਂਗੇ ਜੋ ਤੁਹਾਡੇ ਬੱਚੇ ਨੂੰ ਐਕਸੈਪਟ ਕਰ ਲਵੇ ਹੈ ਨਾ, ਤੇ ਜ਼ਰੂਰ ਆਪਾਂ ਦੇਖਾਂਗੇ ਜੀ।
ਅਸੀਂ ਡੇਰਾ ਬਸੀ ਤੋਂ ਦੀ, ਮੈਂ ਨਵੇਂ ਸ਼ਹਿਰ ਤੋਂ। ਓਕੇ ਜੀ, ਓਕੇ। ਭੇਜਿਆ ਸੀ ਬਾਇਓਡਾਟਾ, ਚੈੱਕ ਨਹੀਂ ਕੀਤਾ। ਵੀਰ ਜੀ, ਬਾਇਓਡਾਟਾ ਬਹੁਤ ਆਏ ਹੁੰਦੇ ਆ, ਮੈਨੂੰ ਯਾਦ ਨਹੀਂ ਹੋਣਾਗਾ ਕਿ ਤੁਸੀਂ ਕਦੋਂ ਭੇਜਿਆ ਸੀਗਾ। ਮੈਂ ਇੱਕ ਵਾਰੀ ਫਿਰ ਵੀ ਦੁਬਾਰਾ ਰੀਡ ਕਰ ਲਵਾਂਗੀ, ਚੈੱਕ ਕਰ ਲਵਾਂਗੀ। ਪਰਮਜੀਤ, ਗੁੱਡ ਮਾਰਨਿੰਗ ਜੀ। ਹਾਂਜੀ, ਵੈਰੀ ਗੁੱਡ ਮਾਰਨਿੰਗ ਜੀ। ਸਿੰਘ ਗੁਰਵਿੰਦਰ, ਹੈਲੋ ਜੀ, ਹਾਏ। ਸਿੰਮੂ ਸਿੰਮੂ, ਗੁੱਡ ਮਾਰਨਿੰਗ ਜੀ, ਹੈਲੋ ਜੀ। ਜਿੰਮੀ ਗਿੱਲ, ਹਾਂਜੀ, ਹੈਲੋ ਜੀ। ਤੁਸੀਂ ਕਿੱਥੋਂ ਹੋ? ਮੈਂ ਮੋਗਾ ਤੋਂ ਬਿਲੋਂਗ ਕਰਦੀ ਹਾਂ ਜੀ। ਦੀਪ ਦਿਓਲ, ਗੁੱਡ ਮਾਰਨਿੰਗ ਜੀ। ਪਰਮ, ਮੈਨੂੰ ਕੁੜੀ ਦੀ ਲੋੜ ਹੈ ਜੀ। ਓਕੇ, ਕਿੱਥੋਂ ਬਿਲੋਂਗ ਕਰਦੇ ਹੋ ਜੀ ਤੁਸੀਂ? ਕੀ ਜੋਬ ਹੈ, ਕਾਸਟ ਕੀ ਹੈ ਤੁਹਾਡੀ? ਮੈਮ, ਤੁਸੀਂ ਰਿਪਲਾਈ ਨਹੀਂ ਕਰਦੇ ਕਦੀ। ਹਾਂਜੀ, ਰਿਪਲਾਈ ਨਹੀਂ ਕਰਦੇ। ਜਿਨ੍ਹਾਂ ਨੂੰ ਵੀ ਮੈਂ ਨਹੀਂ ਰਿਪਲਾਈ ਕੀਤਾ ਹੈ ਨਾ, ਉਹਨਾਂ ਨੂੰ ਸੌਰੀ ਕਹਿੰਦੀ ਹਾਂ ਜੀ। ਬਟ ਇਹ ਹੁੰਦਾ ਕਿ ਕਦੀ ਕਦੀ ਇੰਨੇ ਕੁ ਜ਼ਿਆਦਾ ਮੈਸੇਜ ਆਏ ਹੁੰਦੇ ਆ ਕਿ ਸ਼ਾਮ ਤੱਕ ਜਦੋਂ ਮੈਂ ਮੰਨ ਲਓ ਕਿ ਜੇ ਮੈਂ ਦੋ ਘੰਟੇ ਬਾਅਦ ਵੀ ਆਪਣਾ ਫੋਨ ਓਪਨ ਕਰਾਂਗੀ ਤਾਂ ਉੱਪਰ ਮਿਨੀਮਮ ਇੰਨੀਆਂ ਰੀਲਾਂ ਦੇ ਅਕੋਰਡਿੰਗ ਹੈ ਨਾ, ਜਿਵੇਂ ਮੰਨ ਲਓ ਇੱਕ ਰੀਲ ਦੇ ਜੇ ਸੱਤ ਜਾਂ ਅੱਠ ਵੀ ਕਮੈਂਟ ਆਏ ਹੋਏ ਆ ਤਾਂ ਕਮ ਸੇ ਕਮ ਪੰਜ ਸੌ ਜਾਂ ਸੱਤ ਸੌ ਕਮੈਂਟ ਹੀ ਸ਼ੋਅ ਹੁੰਦੇ ਹੁੰਦੇ ਆ ਉੱਪਰ ਮੈਨੂੰ, ਹੈ ਨਾ। ਤਾਂ ਜਿਵੇਂ ਜਿਵੇਂ ਮੈਂ ਸੀਨ ਕਰੀ ਜਾਂਦੀ ਹੁੰਦੀ ਹਾਂ, ਹੈ ਨਾ, ਆਪਾਂ ਚਲੋ ਉਸੇ ਤਰ੍ਹਾਂ ਹੀ ਰਿਪਲਾਈ ਕਰ ਦਈਦਾ ਵਾ। ਅਤੇ ਸੌਰੀ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਰਿਪਲਾਈ ਕਰ ਪਾਈ ਹੈਗੀ ਗੀ, ਕਿਉਂਕਿ ਜਿਵੇਂ ਜਿਵੇਂ ਆਪਾਂ ਰੀਡ ਕਰੀਦਾ ਉਸੇ ਤਰ੍ਹਾਂ ਹੀ ਕੰਟੈਕਟ ਕਰ ਲਈਦਾ ਵਾ ਉਹਨਾਂ ਦੇ ਨਾਲ। ਸੰਗਰੂਰ ਤੋਂ ਸੁਪਰਵਾਈਜ਼ਰ, ਓਕੇ ਜੀ।
ਓਕੇ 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 ਓਕੇ, ਕੋਈ ਗੱਲ ਨਹੀਂ ਜੀ, ਦੇਖ ਲੈਂਦੇ ਹਾਂ ਤੁਹਾਡੇ ਬ੍ਰਦਰ ਲਈ। ਤੁਸੀਂ ਮੈਨੂੰ ਇੱਕ ਵਾਰੀ ਦੁਬਾਰਾ ਡਾਟਾ ਮੈਂਸ਼ਨ ਕਰ ਦਿਓ, ਮੈਂ ਚੈੱਕ ਕਰ ਲਵਾਂਗੀ ਜੀ। ਹਾਂ, ਮੱਖਣ ਸਿੰਘ, ਹਾਂਜੀ, ਹੈਲੋ ਜੀ, ਹੈਲੋ। ਮੈਂ ਰਿਸ਼ਤੇ ਬਾਰੇ ਗੱਲ ਕਰਨੀ ਸੀ ਜੀ, ਹਰਮਨ। ਹਾਂਜੀ, ਲਾਈਵ ਆਉਣ ਦਾ ਮਕਸਦ ਤਾਂ ਮੇਰਾ ਜ਼ਿਆਦਾਤਰ ਇਹੀ ਸੀ ਜੀ, ਜਿਹੜੇ ਇਕੱਲੇ ਹੈਲੋ ਜਾਂ ਹਾਏ ਹੀ ਕਮੈਂਟ ਦੇ ਵਿੱਚ ਲਿਖਦੇ ਆ, ਹੈ ਨਾ, ਤਾਂ ਪਲੀਜ਼ ਮੇਰੇ ਹੱਥ ਜੋੜ ਕੇ ਹੀ ਬੇਨਤੀ ਹੈ, ਇੱਕ ਤਾਂ ਫੋਲੋ ਬਿਨਾਂ ਮੈਸੇਜ ਨਾ ਕਰਿਆ ਕਰੋ, ਹੈ ਨਾ, ਅਤੇ ਇੱਕ ਤੁਸੀਂ ਫੁੱਲ ਬਾਇਓਡਾਟਾ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਹੈ ਨਾ, ਕਿਉਂਕਿ ਫੁੱਲ ਬਾਇਓਡਾਟਾ ਤੋਂ ਬਿਨਾਂ ਦੇਖੋ ਮੈਂ ਤੁਹਾਡੇ ਨਾਲ ਕੰਟੈਕਟ ਕਰੂੰਗੀ, ਕਿਉਂਕਿ ਅੱਜ ਕੱਲ੍ਹ ਬਹੁਤ ਕੁਛ ਚੱਲ ਰਿਹਾ, ਹੈ ਨਾ, ਫਿਰ ਉਹ ਜ਼ਿਆਦਾ ਕੋਈ ਗੱਲ ਨਹੀਂ ਕਰਦੇ ਗੇ, ਕੁਛ ਹੋਰ ਹੀ ਬੋਲਣਾ ਸ਼ੁਰੂ ਕਰ ਦਿੰਦੇ ਆ। ਜਿੰਨੀ ਦੇਰ ਮੈਨੂੰ ਨਾ ਪਤਾ ਨਹੀਂ ਚੱਲਦਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੀ ਏਜ ਕਿੰਨੀ ਹੈ, ਕੀ ਕੁਆਲੀਫਿਕੇਸ਼ਨ ਹੈ ਤੁਹਾਡੀ, ਹੈ ਨਾ, ਤੁਹਾਡੀ ਜੋਬ ਕੀ ਹੈ, ਸਭ ਕੁਛ ਉਸ ਦੇ ਬਾਅਦ ਹੀ ਆਪਾਂ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ ਜੀ। ਅਤੇ ਪਲੀਜ਼ ਫੁੱਲ ਬਾਇਓਡਾਟਾ ਜ਼ਰੂਰ ਦੱਸਿਆ ਕਰੋ ਜੀ, ਹੈ ਨਾ। ਤਾਂ ਸੋ ਇਹੀ ਜ਼ਿਆਦਾਤਰ ਤਾਂ ਮੈਂ ਗੱਲ ਕਹਿਣੀ ਸੀ ਜੀ ਤੁਹਾਨੂੰ। ਪਲੀਜ਼ ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ। ਜੋ ਵੀ ਮੈਂ ਵੀਡੀਓ ਪਾਉਂਦੀ ਹਾਂ, ਹੈ ਨਾ, ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਕਿਸੇ ਗਰੀਬ ਦਾ ਭਲਾ ਹੋ ਸਕੇ। ਡਾਟੇ ਬਹੁਤ ਜ਼ਿਆਦਾ ਮੇਰੇ ਕੋਲੇ ਜਮ੍ਹਾਂ ਹੋਏ ਪਏ ਆ ਜੀ ਇਸ ਵਕਤ, ਬਟ ਇਹ ਆ ਕਿ ਜਿੱਦਾਂ ਦਾ ਰਿਸ਼ਤੇ ਚਾਹੀਦੇ ਉਹਨਾਂ ਕੁੜੀਆਂ ਲਈ, ਉੱਦਾਂ ਦੇ ਡਾਟੇ ਨਹੀਂ ਮਿਲ ਰਹੇ ਗੇ, ਕਿਉਂਕਿ ਜੋ ਉਹਨਾਂ ਦੀ ਡਿਮਾਂਡ ਹੈ, ਤੁਹਾਨੂੰ ਪਤਾ ਕਿ ਮੇਰੇ ਵੱਸ ਕੁਛ ਨਹੀਂ ਹੈਗਾ, ਹੈ ਨਾ। ਉਹਨਾਂ ਦੇ ਪੇਰੈਂਟਸ ਨੇ ਜਾਂ ਜੋ ਕੁੜੀਆਂ ਨੇ ਕਿਹਾ ਹੈ, ਆਪਾਂ ਉਹਨਾਂ ਦੇ ਅਕੋਰਡਿੰਗ ਹੀ ਗੱਲ ਕਰ ਸਕਦੇ ਹਾਂ ਜੀ।
ਤੇ ਪਲੀਜ਼ ਤੁਸੀਂ ਜਿੰਨਾ ਹੋ ਸਕੇ ਹਨਾ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਦੱਸਿਆ ਕਰੋ। ਤੇ ਠੀਕ ਹੈ ਜੀ, ਨੈਕਸਟ ਲਾਈਵ ਦੇ ਵਿੱਚ ਜ਼ਰੂਰ ਮਿਲਾਂਗੇ। ਧੰਨਵਾਦ ਜੀ।